तरन तारण में नेहरू युवा केंद्र इंडोर स्पोर्ट्स स्टेडियम में 24वीं सब जूनियर नेशनल वुशु चैंपियनशिप का भव्य समापन हुआ। वुशु एसोसिएशन ऑफ पंजाब द्वारा आयोजित इस कार्यक्रम में 14 वर्ष से कम आयु के 1500 से अधिक खिलाड़ियों ने भाग लिया, जिन्होंने भारत भर के विभिन्न राज्यों का प्रतिनिधित्व किया। इन युवा एथलीटों ने, जिन्होंने पहले राज्य स्तर पर उत्कृष्ट प्रदर्शन किया था, सांडा फाइट्स और ताओलू स्पर्धाओं में जमकर प्रतिस्पर्धा की। वुशु एसोसिएशन इंडिया के उपाध्यक्ष ओलंपियन सुरिंदर सिंह सोढ़ी ने इस बात पर प्रकाश डाला कि चैंपियनशिप का उद्देश्य युवा प्रतिभाओं को बढ़ावा देना और उन्हें अंतर्राष्ट्रीय प्रतियोगिताओं के लिए तैयार करना है। पैशन टाइगर अकादमी के प्रबंधक हरमीत सिंह टाइगर ने घोषणा की कि इस आयोजन के विजेताओं को वैश्विक स्तर पर भारत का प्रतिनिधित्व करने का अवसर मिलेगा। कार्यक्रम में वुशु एसोसिएशन इंडिया के सीईओ सुहैल, अध्यक्ष जतिंदर सिंह बाजवा और वुशु एसोसिएशन पंजाब की अध्यक्ष राजविंदर पाल कौर सहित उल्लेखनीय हस्तियां शामिल हुईं। तकनीकी निदेशक परमिंदर सिंह और अन्य गणमान्य व्यक्ति भी मौजूद थे। चैंपियनशिप ने न केवल युवा एथलीटों के कौशल का जश्न मनाया, बल्कि आत्मरक्षा के महत्व पर भी जोर दिया। समापन समारोह के दौरान विजेताओं को सम्मानित किया गया, जो भारत में वुशु प्रतिभा की अगली पीढ़ी को पोषित करने में एक महत्वपूर्ण मील का पत्थर साबित हुआ।
ਐਸੋਸੀਏਸ਼ਨ ਆਫ ਇੰਡੀਆ ਜਿਹੜੀ ਆ, ਉਹਦੇ ਤਹਿਤ ਪੰਜਾਬ ਵੂਸ਼ੂ ਐਸੋਸੀਏਸ਼ਨ ਨੇ ਇਹ 24ਵੀਂ Sub Junior National Wushu Championship Boys and Girl ਜਿਹੜੀ ਉਹ ਤਰਨਤਾਰਨ ਦੇ ਵਿੱਚ 2 ਤਰੀਕ ਤੋਂ ਲੈ ਕੇ ਅੱਜ 6 ਤਰੀਕ ਨੂੰ ਇਹਦੀ ਸਮਾਪਤੀ ਹੋਣੀ ਆ। ਔਰ ਇਹਦੇ ਵਿੱਚ ਕੋਈ 32 ਸਟੇਟਾਂ ਜਿਹੜੀਆਂ ਉਹਨਾਂ ਨੇ ਪਾਰਟੀਸਪੇਟ ਕੀਤਾ ਔਰ ਕੋਈ 1400 ਦੇ ਆਸ-ਪਾਸ ਜਿਹੜੇ ਆ ਬੱਚੇ, ਉਹਨਾਂ ਨੇ ਪਾਰਟੀਸਪੇਟ ਕੀਤਾ ਇਹਨਾਂ ਦੇ ਵਿੱਚ। ਔਰ ਬਹੁਤ ਸਾਰੇ ਬੱਚਿਆਂ ਨੇ ਜਿਹਨਾਂ ਨੇ ਮੈਡਲ ਜਿੱਤੇ ਆ, ਕਿਸੇ ਨੇ ਗੋਲਡ ਮੈਡਲ ਜਿੱਤਿਆ, ਕਿਸੇ ਨੇ ਸਿਲਵਰ ਮੈਡਲ ਜਿੱਤਿਆ, ਕਿਸੇ ਨੇ ਬ੍ਰੌਂਜ਼ ਮੈਡਲ ਜਿੱਤਿਆ। ਔਰ ਉਸ ਦੇ ਨਾਲ ਨਾਲ ਇਹਦੇ ਵਿੱਚ ਟੀਮ ਗੇਮ, ਜਿਹੜੀਆਂ ਟੀਮਾਂ ਦੇ ਜ਼ਿਆਦਾ ਮੈਡਲ ਹੋਏ, ਉਹਨਾਂ ਨੂੰ ਫਸਟ ਪ੍ਰਾਈਜ਼ ਔਰ second prize, third prize team wise ਵੀ ਦਿੱਤਾ ਜਾਏਗਾ।
ਕਿੰਨੀ ਉਮਰ ਦੇ ਬੱਚੇ ਜਿਹੜੇ ਇੱਥੇ ਭਾਗ ਲੈ ਰਹੇ?
ਇਹ ਅੰਡਰ 14 ਹੁੰਦੇ ਆ, ਛੋਟੀ ਉਮਰ ਦੇ ਬੱਚੇ ਹੁੰਦੇ ਆ। ਔਰ ਇਸ ਤੋਂ ਬਾਅਦ ਇਹਨਾਂ ਨੇ ਫਿਰ ਜੂਨੀਅਰ ਜਾਣਾ, ਫਿਰ ਸੀਨੀਅਰ ਦੇ ਵਿੱਚ ਜਾ ਕੇ ਖੇਲਣਾ। ਔਰ ਇਹਦੇ ਵਿੱਚ ਜਦੋਂ ਨੈਸ਼ਨਲ ਗੇਮਸ ਹੁੰਦੀਆਂ, ਜਿਹੜੇ ਬੱਚੇ ਇੱਥੋਂ ਚੰਗੀ ਪੋਜੀਸ਼ਨ ਦੇ ਵਿੱਚ ਆਉਂਦੇ ਆ, ਉਹ ਫਿਰ ਨੈਸ਼ਨਲ ਦੇ ਵਿੱਚ, ਨੈਸ਼ਨਲ ਗੇਮਸ ਜਿਹੜੀਆਂ, ਉਹਦੇ ਵਿੱਚ ਸਟੇਟਾਂ ਜਾ ਕੇ ਪਾਰਟੀਸਪੇਟ ਕਰਦੀਆਂ।
ਜੇਕਰ ਬੱਚੇ ਨੈਸ਼ਨਲ ਖੇਡੇ ਅੱਗੇ ਕੀ ਭਵਿੱਖ ਕੀ ਉਤਸ਼ਾਹ ਹੋ ਰਿਹਾ ਉਹਨਾਂ ਨੂੰ?
ਉਹਨਾਂ ਦਾ ਭਵਿੱਖ ਇਹ ਆ ਕਿ ਜਿਹੜੇ ਬੱਚੇ ਚੰਗੇ ਖੇਲਦੇ, ਹਾਲੇ ਤਾਂ ਇਹ ਸਬ ਜੂਨੀਅਰ ਆ, ਇਹ ਗਰਾਸ ਰੂਟ ਲੈਵਲ ਆ, ਔਰ ਜਦੋਂ ਇਹਨਾਂ ਨੇ ਅੱਛੇ ਪਲੇਅਰ ਬਣਨਾ, ਜਦੋਂ ਇੰਡੀਆ ਦੇ ਲਈ ਸਿਲੈਕਟ ਹੋਣਾ, ਤੇ ਫਿਰ ਇਹ ਏਸ਼ੀਅਨ ਗੇਮਸ ਦੇ ਵਿੱਚ ਖੇਡਣ ਜਾਣਗੇ, ਜਿਹੜਾ ਵਰਲਡ ਚੈਂਪੀਅਨਸ਼ਿਪ ਹੁੰਦੀਆਂ ਵੂਸ਼ੂ ਦੀਆਂ, ਉਹਦੇ ਜਾਣਗੇ। ਔਰ ਉਹਦੇ ਨਾਲ ਨਾਲ ਜਿਹੜਾ ਗੌਰਮੈਂਟ ਵੱਲੋਂ ਸਾਡੇ ਪਦਮ ਸ਼੍ਰੀ, ਅਰਜਨਾ ਅਵਾਰਡ, ਦਰੋਨਾਚਾਰੀਆ ਅਵਾਰਡ ਜਿਹੜੇ ਉਹ ਦਿੱਤੇ ਜਾਂਦੇ ਆ, ਔਰ ਜਿਹੜੇ ਬੱਚੇ ਜਿੱਤ ਕੇ ਆਉਂਦੇ ਆ ਇੰਟਰਨੈਸ਼ਨਲ ਕੰਪੀਟੀਸ਼ਨ ਚੋਂ, ਸਪੈਸ਼ਲੀ ਏਸ਼ੀਅਨ ਗੇਮ ਦੇ ਵਿੱਚੋਂ, ਉਹਨਾਂ ਨੂੰ ਕਰੋੜਾਂ ਰੁਪਈਆ, ਕਰੋੜ ਰੁਪਇਆ, 50,000, 50 ਲੱਖ ਰੁਪਇਆ, 25 ਲੱਖ ਰੁਪਇਆ ਇਹ ਸੈਂਟਰ ਗੌਰਮੈਂਟ ਵੱਲੋਂ ਦਿੱਤਾ ਜਾਂਦਾ। ਔਰ ਇਹਦੇ ਨਾਲ ਨਾਲ ਜਿਹੜੀ ਸਟੇਟ ਆ, ਸਟੇਟ ਵੱਲੋਂ ਵੀ ਇਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਆ।
ਸਰਕਾਰੀ ਨੌਕਰੀ 'ਚ ਵੀ? ਕਿੰਨਵਾਂ ਕਰਵਾਇਆ ਜਾ ਰਿਹਾ ਪ੍ਰੋਗਰਾਮ?
ਇਹ ਹੁਣ ਟੋਟਲ ਜਿਹੜਾ ਜਿੰਨੇ ਵੀ ਇਹ ਇੰਡੀਆ ਵੱਲੋਂ ਕਰਵਾਏ ਜਾਂਦੇ ਆ, ਇਹ 24ਵਾਂ ਇੱਥੇ ਹੋ ਰਿਹਾ ਹੈ। ਅਸੀਂ ਸਬ ਜੂਨੀਅਰ ਪਹਿਲੀ ਵਾਰੀ ਕਰਾ ਰਹੇ ਹਾਂ, ਇਸ ਤੋਂ ਪਹਿਲਾਂ ਅਸੀਂ ਜੂਨੀਅਰ ਵੀ ਕਰਾਈਆਂ, ਸੀਨੀਅਰ ਵੀ ਕਰਾਈਆਂ। ਇਹ ਟਰਨ ਵਾਈਜ਼ ਅਲਾਟ ਕੀਤੀਆਂ ਜਾਂਦੀਆਂ ਔਰ ਇਹ ਅਲਾਟ ਜਿਹੜੀ ਆ ਇੰਡੀਆ ਵੂਸ਼ੂ ਐਸੋਸੀਏਸ਼ਨ ਉਹ ਕਰਦੀ ਆ।
ਅਗਲਾ ਕੀ ਸਟੈਪ ਲੈ ਰਹੀ ਹੈ ਜਿਸ ਤਰ੍ਹਾਂ 25
ਅਗਲਾ ਕੋਈ ਸਟੈਪ ਨਹੀਂ ਗਾ, ਅੱਜ ਖਤਮ ਹੋ ਜਾਣਾ, ਬੱਚਿਆਂ ਨੇ ਆਪਣੇ ਆਪਣੇ ਘਰਾਂ 'ਚ ਚਲ ਜਾਣਾ ਔਰ ਜਦੋਂ ਫੇਰ ਸਾਨੂੰ ਅਲਾਟ ਕਰੂਗੇ, ਅਸੀਂ ਫੇਰ ਕੋਈ ਸ਼ਹਿਰ ਜਿਹੜਾ ਅੱਛਾ, ਜਿੱਦਾਂ ਅੱਗੇ ਜਲੰਧਰ ਕਰਾਉਂਦੇ ਰਹੇ ਆ, ਚੰਡੀਗੜ੍ਹ ਕਰਾਏ ਅਸੀਂ, ਤੇ ਫਿਰ ਜਦੋਂ ਸਾਨੂੰ ਅਲਾਟ ਹੋਊਗੀ ਫਿਰ ਦੇਖਾਂਗੇ ਕਿੱਥੇ ਅਸੀਂ ਕਰਵਾਉਣਾ।
ਬੱਚੇ ਦਾ ਰਹਿਣ ਸਹਿਣ ਦਾ ਪ੍ਰਬੰਧ ਤੁਹਾਡੇ ਵੱਲੋਂ?
ਬੱਚਿਆਂ ਦਾ ਰਹਿਣ ਸਹਿਣ ਦਾ ਪ੍ਰਬੰਧ ਬਹੁਤ ਅੱਛਾ ਸੀਗਾ। ਤੁਸੀਂ ਦੇਖਿਆ ਇੱਥੇ ਖਾਣਾ ਲੱਗਾ ਸੀਗਾ ਔਰ ਇੱਥੇ ਬੱਚਿਆਂ ਨੇ ਬੜਾ ਇੰਜੋਏ ਕੀਤਾ। ਹਰਮੰਦਰ ਸਾਹਿਬ ਗਏ, ਹੁਣ ਬਾਰਡਰ ਤੇ ਜਾ ਰਹੇ ਆ ਰਿਟਰੀਟ ਦੇਖਣ, ਤੇ ਹੋਰ ਗੁਰਦੁਆਰਾ ਸਾਹਿਬ ਜਿਹੜੇ ਇੱਥੇ ਸਾਰਿਆਂ 'ਚ ਮੱਥਾ ਟੇਕਣ ਗਏ ਔਰ ਉਹਨਾਂ ਨੇ ਬੜਾ ਇੰਜੋਏ ਕੀਤਾ ਇੱਥੇ।
PRESS KI TAQAT के लिए तरनतारन से जसबीर सिंह की रिपोर्ट।